ਪਾਣੀ, ਪਾਣੀ, ਪਾਣੀ। ਉੱਠ ਪਾ, ਉੱਠ ਪਾ। ਠੀਕ ਏ?
ਹਾਂ, ਹਾਂ, ਸਹੀ। ਓ ਘਿਓ ਰਹਿਣ ਦੋ, ਘਿਓ ਰਹਿਣ ਦੋ।
ਓ ਅੰਨ੍ਹੀ ਦਿਆ, ਇਹ ਅਚਾਰ ਈ।
ਅੱਛਾ।
ਘਿਓ ਰਹਿਣ ਦਿਓ। ਵੱਡਾ ਤੂੰ ਘਿਓ ਵਾਲਾ। ਗੱਲਾਂ ਕਰਦੇ ਆ।
ਚਾਚਾ, ਪਾਣੀ ਪਿਆ ਦੇ ਯਾਰ ਇੱਕ ਗਲਾਸ।
ਪਿਆ ਦੇਨੇ ਸ਼ੇਰਾ। ਪਾਣੀ ਦੀ ਕੀ ਗੱਲ? ਲੱਸੀ ਪੀਏਂਗਾ?
ਹਾਂ।
ਕਿਹੜੀ, ਨਮਕੀਨ ਕਿ ਮਿੱਠੇ ਵਾਲੀ?
ਮਿੱਠੀ।
ਅੱਛਾ। ਤੇ ਬਰਫ਼ ਬੁਰਫ਼ ਪਾ ਕੇ?
ਹਾਂ, ਹਾਂ।
ਠੀਕ ਹੈ। ਮੂੰਹ 'ਚ ਪਾਣੀ ਆਇਆ?
ਹਾਂ।
ਅੱਛਾ, ਤੇ ਪੀ ਲਾ ਫਿਰ।